ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੱਤੇਆੜਾ ਜੰਗਲ, ਲੁਧਿਆਣਾ ਪੁਲਿਸ ਚੌਂਕੀ ਦੇ ਨੇੜੇ ਆ ਪੀਰਾਂ ਦੀ ਜਗ੍ਹਾ ਵਾ ਤੇ ਆਹ ਇੱਕ ਸ਼ੈੱਡ ਪਿਆ ਹੋਇਆ ਵਾ ਮੂਹਰੇ ਤੇ ਇੱਕ ਉਹ ਕਮਰਾ ਤੇ ਆਹ ਲੈਟਰਿੰਗ ਬਾਥਰੂਮ ਬਣਿਆ ਹੋਇਆ ਵਾ। ਇਹ ਜੀ ਬਿਰਧ ਆਸ਼ਰਮ ਅਸੀਂ ਖੋਲ੍ਹਣ ਲੱਗੇ ਹਾਂ। ਮਹਾਰਾਜ ਸੁੱਖ ਰੱਖੇ ਸਰਦਾਰ ਜੀਆਂ ਦੀ ਆਪਣੀ ਜਗ੍ਹਾ ਇਹ। ਤੇ ਕਿਉਂਕਿ ਬੱਚੇ ਅੱਜ ਕੱਲ੍ਹ ਆਪਣੇ ਮਾਂ ਪਿਓ ਨੂੰ ਬੋਝ ਸਮਝਣ ਲੱਗ ਜਾਂਦੇ ਆ, ਘਰੋਂ ਕੱਢ ਦਿੰਦੇ ਆ ਤੇ ਉਹ ਬਹੁਤ ਔਖੇ ਰੁਲ ਪੁਲ ਕੇ ਜਿਵੇਂ ਉਹ ਬੱਚਿਆਂ ਨੂੰ ਪਾਲਦੇ ਆ, ਉਦੋਂ ਬਾਅਦ 'ਚ ਬੱਚੇ ਘਰੋਂ ਕੱਢ ਦਿੰਦੇ ਆ। ਇਹ ਇਹ ਚੀਜ਼ਾਂ ਸੋਚਦੇ ਹੋਏ ਸਰਦਾਰ ਜੀਆਂ ਨੇ ਬਿਰਧ ਆਸ਼ਰਮ ਖੋਲ੍ਹਣ ਦੀ ਸੋਚੀ ਆ ਤੇ ਅੱਜ ਇਹਨਾਂ ਨਾਲ ਪੁੱਛਦੇ ਆ ਵੀ ਸਰਦਾਰ ਜੀ, ਤੁਸੀਂ ਇਹਨਾਂ ਇਹ ਕਿਵੇਂ ਸੋਚਿਆ ਤੇ ਇਹ ਅਗਰ ਤੁਸੀਂ ਕਰਨ ਲੱਗੇ ਹੋ ਤਾਂ ਬਹੁਤ ਵਧੀਆ ਕੰਮ ਕਰਨ ਲੱਗੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਰਦਾਰ ਜੀ, ਤੁਸੀਂ ਇਹ ਬਿਰਧ ਆਸ਼ਰਮ ਬਾਰੇ ਸੋਚ ਕੇ ਬਹੁਤ ਵਧੀਆ ਕੀਤਾ, ਕਿਵੇਂ ਤੁਹਾਨੂੰ ਲੱਗ ਰਿਹਾ ਹੈ?
ਸਭ ਤੋਂ ਪਹਿਲਾਂ ਸਮੂਹ ਸਾਧ ਸੰਗਤ ਜੀ ਨੂੰ, ਜਿੰਨੇ ਵੀ ਮੇਰੀ ਇਸ ਵੀਡੀਓ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਖ ਰਹੇ ਨੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਮੈਂ ਮੇਰਾ ਨਾਮ ਬਲਕਾਰ ਸਿੰਘ ਤੇ ਮੈਂ ਜਿਹੜਾ ਕਿ ਇਹ ਬਾਬਾ ਮੰਜਨ ਸ਼ਾਹ ਜੀ ਟਰੱਸਟ ਰਜਿਸਟਰਡ ਦਾ ਪ੍ਰਧਾਨ ਆ ਤੇ ਬਹੁਤ ਦੇਰ ਤੋਂ ਆਪਾਂ ਸਮਾਜ ਦੀ ਸੇਵਾ ਕਰ ਰਹੇ ਹਾਂ।
ਜੀ। ਜੀ।
ਇਹ ਸਾਨੂੰ ਜਿਹੜਾ ਬਿਰਧ ਆਸ਼ਰਮ ਖੋਲ੍ਹਣ ਬਾਰੇ ਕਿਉਂ ਸੋਚਣਾ ਪਿਆ?
ਹਾਂਜੀ।
ਖਾਲਸਾ ਜੀ, ਅੱਜ ਦੇ ਹਾਲਾਤ ਨੇ ਜੋ ਅੱਜ ਜਿਹੜੇ ਅੱਜ ਦੇ ਬੱਚੇ ਨੇ, ਮੈਂ ਤਾਂ ਇਹ ਗੱਲ ਕਰਦਾ ਹੁੰਦਾ ਕਿ ਅੱਜ ਦੇ ਬੱਚੇ ਜਿੰਨੇ ਪੜ੍ਹ ਗਏ ਨੇ ਉਨੇ ਹੜ੍ਹ ਗਏ ਨੇ।
ਹੂੰ। ਹੂੰ। ਹਾਂਜੀ।
ਕਹਿੰਦੇ ਨੇ ਪੜ੍ਹਨ ਦੇ ਨਾਲ ਸਾਡੀ ਮੱਤ ਉੱਚੀ ਹੋਣੀ ਸੀ, ਪਰ ਪੜ੍ਹਨ ਦੇ ਨਾਲ ਸਾਡੀ ਮੱਤ ਜਿਹੜੀ ਨੀਵੀਂ ਹੁੰਦੀ ਜਾ ਰਹੀ ਹੈ।
ਹਾਂਜੀ। ਬਿਲਕੁਲ ਜੀ।
ਜਿੰਨੇ ਬੱਚੇ ਪੜ੍ਹ ਰਹੇ ਨੇ, ਜ਼ਿਆਦਾ ਪੜ੍ਹਾਈਆਂ ਕਰ ਰਹੇ ਨੇ, ਉਨੇ ਉਹ ਮਾਂ ਪਿਓ ਨੂੰ ਆਪਣੇ ਉੱਤੇ ਬੋਝ ਸਮਝਣ ਲੱਗ ਗਏ ਨੇ।
ਜੀ।
ਉਹ ਜਿਹੜੇ ਕਿ ਬੱਚੇ ਜਦੋਂ ਜਿਸ ਮਾਂ ਪਿਓ ਨੇ ਬੱਚੇ ਨੂੰ ਉਂਗਲੀ ਫੜ ਕੇ ਚੱਲਣਾ ਸਿਖਾਇਆ, ਮੋਢਿਆਂ 'ਤੇ ਚੱਕ ਕੇ ਦੁਨੀਆ ਦਿਖਾਈ ਅਤੇ ਆਪਣੀਆਂ ਕਿੰਨੀਆਂ ਮਿਹਨਤ ਮੁਸ਼ੱਕਤ ਦੇ ਨਾਲ ਉਹਨਾਂ ਨੂੰ ਪੈਰਾਂ 'ਤੇ ਖੜ੍ਹਾ ਕੀਤਾ, ਕਾਮਯਾਬ ਕੀਤਾ, ਨੌਕਰੀਆਂ 'ਤੇ ਲਵਾਇਆ, ਪਰ ਜਿਸ ਟਾਈਮ ਦੇ ਉੱਤੇ ਉਹ ਬਿਰਧ ਅਵਸਥਾ ਅਵਸਥਾ ਦੇ ਵਿੱਚ ਆ ਜਾਂਦੇ ਨੇ, ਤਾਂ ਉਸ ਟਾਈਮ ਦੇ ਉੱਤੇ ਜਿਹੜੇ ਇਹ ਬੱਚੇ ਨੇ ਸਾਡੇ ਬੱਚੇ ਜਿਹੜੇ ਮਾਂ ਪਿਓ ਉਹਨਾਂ ਦੀ ਬਿਲਕੁਲ ਵੀ ਕੇਅਰ ਨਹੀਂ ਕਰਦੇ, ਉਹਨਾਂ ਨੂੰ ਰੋਲਣ ਜੋਗਾ ਸੜਕਾਂ 'ਤੇ ਛੱਡ ਦਿੰਦੇ ਨੇ।
ਹੂੰ। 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 ਹੂੰ।
ਇਸ ਕਰਕੇ ਅਸੀਂ ਸੋਚਿਆ ਵੀ ਕਿਉਂ ਨਾ ਇੱਕ ਬੇਸਹਾਰਾ ਬੇਸਹਾਰਿਆਂ ਦਾ ਘਰ ਇੱਕ ਬਿਰਧ ਆਸ਼ਰਮ ਬਣਾਇਆ ਜਾਵੇ, ਜਿੱਥੇ ਕਿ ਜਿਹੜੇ ਸਾਡੇ ਬਜ਼ੁਰਗ ਨੇ, ਚਾਹੇ ਉਹ ਕਿਸੇ ਵੀ ਉਮਰ ਵਿੱਚ ਹੋਣ, ਬੇਸਹਾਰਾ ਜਿਹੜੇ ਲੋਕ ਨੇ, ਚਾਹੇ ਉਹ ਬਜ਼ੁਰਗ ਹੋਣ, ਕੋਈ ਵੀ ਹੋਣ, ਅਸੀਂ ਉਹਨਾਂ ਨੂੰ ਕੋਈ ਸਾਂਭ ਸੰਭਾਲ ਕਰਕੇ ਜਿੰਨੇ ਕੁ ਉਹਨਾਂ ਨੂੰ ਪਰਮਾਤਮਾ ਨੇ ਸਵਾਸ ਦਿੱਤੇ ਨੇ, ਉਹ ਸਵਾਸ ਜਿਹੜੇ ਉਹ ਸਾਡੇ ਕੋਲ ਬਿਰਧ ਆਸ਼ਰਮ ਦੇ ਵਿੱਚ ਆ ਕੇ ਉਹਨਾਂ ਦੇ ਉਹ ਵਧੀਆ ਜੀਵਨ ਬਤੀਤ ਕਰ ਸਕਣ।
ਹੂੰ। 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 ਸਵਰਗਾਂ ਵਾਂਗੂ ਦਿਨ ਨਿਕਲਣਗੇ, ਜਾਣੀ ਜੀ ਘਰ ਵਾਂਗੂ ਜਿਵੇਂ ਬੱਚਿਆਂ ਦਾ ਆਪਣਾ ਘ ਘਰੇ ਰਹਿੰਦੇ ਔਕਣ ਇੱਥੇ ਰਹਿਣਗੇ।
ਬਿਲਕੁਲ, ਇਹ ਅਸੀਂ ਸਮੂਹ ਸੰਗਤ ਦੇ ਨਾਲ ਵਾਅਦਾ ਕਰਦੇ ਹਾਂ ਵੀ ਜਿਹੜਾ ਅਸੀਂ ਇਹ ਬਿਰਧ ਆਸ਼ਰਮ ਬਣਾਉਣ ਜਾ ਰਹੇ ਹਾਂ, ਇੱਥੇ ਘਰ ਨਾਲੋਂ ਵਧੀਆ ਜਿਹੜੇ ਕਿ ਬਜ਼ੁਰਗ ਸਾਡੇ ਬਜ਼- ਜਿਹੜੇ ਬੇਸਹਾਰਾ, ਚਾਹੇ ਬਜ਼ੁਰਗ ਹੋਣਗੇ, ਕਿਸੇ ਵੀ ਉਮਰ ਦਾ, ਬੀਬੀਆਂ ਬਜ਼ੁਰਗ ਹੋਣ, ਤੇ ਲੇਕਿਨ ਉਹ ਘਰ ਨਾਲੋਂ ਜਿਹੜੀ ਉਹਨਾਂ ਦੀ ਜ਼ਿੰਦਗੀ ਇੱਥੇ ਬਹੁਤ ਵਧੀਆ ਬਤੀਤ ਹੋਊਗੀ, ਜਿੱਥੇ ਕਿ ਅਸੀਂ ਉਹਨਾਂ ਦੇ ਉੱਤੇ ਕੇਅਰ ਟੇਕਰ ਬੰਦੇ ਵੀ ਰੱਖਾਂਗੇ, ਬੀਬੀਆਂ ਰੱਖਾਂਗੇ ਤੇ ਰੋਟੀ ਪਾਣੀ ਦਾ ਜਿਹੜਾ ਸਾਰਾ ਸਿਸਟਮ।
ਹਾਂਜੀ।
ਤੇ ਦੇਖੋ, ਅਸੀਂ ਕਰਨਾ ਸੰਗਤ ਨੇ ਹੈ, ਸੰਗਤ ਦੇ ਸਹਿਯੋਗ ਦੇ ਨਾਲ।
ਜੀ।
ਮੈਂ ਸੰਗਤ ਨੂੰ, ਜਿੱਥੇ ਤੱਕ ਵੀ ਮੇਰੀ ਇਹ ਵੀਡੀਓ ਜਾਂਦੀ ਹੈ, ਮੇਰੀ ਆਵਾਜ਼ ਜਾਂਦੀ ਹੈ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਆ ਕੇ ਇਹਦੇ ਵਿੱਚ ਜਿੰਨਾ ਵੀ ਤਿਲ ਫੁੱਲ ਸਾਡਾ ਸਾਥ ਦਿਓ, ਜਿਹਦੇ ਨਾਲ ਅਸੀਂ ਇਹ ਬਿਰਧ ਆਸ਼ਰਮ ਨੂੰ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਖੋਲ੍ਹ ਸਕੀਏ।
ਜਿਵੇਂ ਕਿ ਤੁਸੀਂ ਜਗ੍ਹਾ ਦੇਤੀ, ਬਹੁਤ ਵਧੀਆ ਵਾ। ਅੱਜ ਕੱਲ੍ਹ ਜਗ੍ਹਾ ਦੇਣੀ ਹੋਈ ਬਹੁਤ ਵੱਡੀ ਗੱਲ ਆ, ਕਿਉਂਕਿ ਕ- ਤੁਸੀਂ ਖੁਦ ਆਪ ਚਲਾਉਣ ਬਾਰੇ ਸੋਚ ਰਹੇ ਹੋ, ਕਿਉਂਕਿ ਇਹ ਤੁਹਾਡਾ ਰਜਿਸਟਰ ਕਰਾਇਆ ਹੋਇਆ ਜੀ?
ਹਾਂਜੀ, ਸਾਡਾ ਇਹ ਬਾਬਾ ਮੰਜਨ ਸ਼ਾਹ ਜੀ ਟਰਸਟ ਰਜਿਸਟਰਡ ਹੈ।
ਹਾਂਜੀ।
ਉਹ ਰਜਿਸਟਰਡ ਦੇ ਉੱਤੇ ਅਸੀਂ ਇਹ ਜਿਹੜਾ ਬਿਰਧ ਆਸ਼ਰਮ ਖੋਲ੍ਹਣ ਜਾ ਰਹੇ ਹਾਂ।
ਠੀਕ ਆ ਜੀ। ਤੁਸੀਂ ਆਪਣਾ ਇੱਕ ਮੋਬਾਈਲ ਨੰਬਰ ਦੇਵੋ, ਜਿਨ੍ਹਾਂ ਦੇ ਵਿੱਚ ਕਿਸੇ ਨੇ ਵੀ ਬਾਹਰੋਂ ਤੁਹਾਡੀ ਮਦਦ ਕਰਨੀ ਆ ਪੈਸੇ ਦੀ ਬਿਰਧ ਆਸ਼ਰਮ ਉਸਾਰੀ ਕਰਨ ਲਈ, ਕਿਉਂਕਿ ਕਮਰੇ ਵੀ ਬਣਾਉਣੇ ਪੈਣੇ ਆ, ਸਭ ਕੁਝ ਕਰਨਾ ਪੈਣਾ। ਉਹਦੇ ਲਈ ਕੋਈ ਵੀ ਬੰਦਾ ਤੁਹਾਨੂੰ ਦਾਨ ਕਰਨਾ ਚਾਹੁੰਦਾ ਵਾ, ਉਹਦੇ ਲਈ ਆਪਣਾ ਇੱਕ ਮੋਬਾਈਲ ਨੰਬਰ ਜ਼ਰੂਰ ਛੱਡੋ।
ਅ, ਮੇਰਾ ਮੋਬਾਈਲ ਨੰਬਰ ਹੈਗਾ ਅਠੱਤਰ ਅੱਠ ਸੌ ਉਣਾਨਵੇਂ ਬਿਆਲੀ ਸੱਤ ਅਠਾਸੀ, seven triple eight nine four two seven double eight.
ਹੂੰ
ਇਹ ਜਿਹੜਾ ਕਿ ਮੇਰਾ ਮੋਬਾਈਲ ਨੰਬਰ ਆ, ਇਹਦੇ ਤੇ ਪੇਟੀਐਮ, ਗੂਗਲ ਪੇ ਚੱਲਦਾ ਆ।
ਠੀਕ ਹੈ। ਠੀਕ ਹੈ ਜੀ।
ਤੇ ਮੇਰਾ ਦੂਜਾ ਨੰਬਰ ਹੈਗਾ ਚੁਰਾਨਵੇਂ ਇੱਕ ਸੌ ਛਿਹੱਤਰ ਚੌਂਤੀ ਚਾਰ ਸੌ ਚਾਲੀ।
ਠੀਕ ਹੈ ਜੀ।
ਤੇ ਇਹ ਮੇਰੇ ਨੰਬਰ ਨੇ। ਜੇ ਕੋਈ ਵੀ ਮੇਰਾ ਵੀਰ ਅ, ਜਿਹੜਾ ਜਿਸ ਨੂੰ ਪਰਮਾਤਮਾ ਨੇ ਬਹੁਤ ਹੀ ਅ, ਸਮੱਤ ਬਖਸ਼ੀ ਹੈ, ਤੇ ਜੇ ਕੋਈ ਕਰਨਾ ਚਾਹਵੇ ਤਾਂ ਬੜੀ ਖੁਸ਼ੀ ਨਾਲ ਕਰ ਸਕਦਾ। ਸਾਨੂੰ ਕੋਈ ਜ਼ਰੂਰੀ ਨਹੀਂ, ਸਾਨੂੰ ਪੈਸੇ ਦੀ ਲੋੜ ਨਹੀਂ ਹੈਗੀ।
ਹੂੰ
ਉਹ ਇੱਥੇ ਆ ਕੇ ਕੋਈ ਇੱਟਾਂ, ਸੀਮਟ, ਬਜਰੀ, ਕੋਈ ਖਾਣ ਪੀਣ ਦੇ ਰਾਸ਼ਨ ਦਾ ਸਮਾਨ ਕੁਛ ਵੀ ਦੇ ਸਕਦਾ, ਲੇਕਿਨ ਸਾਨੂੰ ਕੋਈ ਇਹ ਨਹੀਂ ਹੈਗਾ ਵੀ ਸਾਨੂੰ ਪੈਸਾ ਹੀ ਦੇਵੇ।
ਹੂੰ ਹੂੰ ਨਹੀਂ, ਜੇ ਕੋਈ ਬਾਹਰੋਂ ਕਿਸੇ ਨੇ ਭੇਜਣਾ, ਤੁਸੀਂ ਉਹ ਆਪ ਵੀ ਕਰਵਾ ਸਕਦੇ ਹੋ, ਕਈਆਂ ਕੋਲ ਨਹੀਂ ਟਾਈਮ ਹੁੰਦਾ ਹੈਗਾ।
ਆਪਣੇ ਹੱਥੀਂ ਆ ਕੇ।
ਜਿਵੇਂ ਤੁਸੀਂ ਇੱਥੇ ਹੁਣ ਕੇਅਰ ਟੇਕਰ, ਜਿਵੇਂ ਇੱਥੇ ਕਿਹਨੂੰ ਸੱਦੋਗੇ ਇਸ ਟਾਈਮ?
ਕੇਅਰ ਟੇਕਰ ਜਿਹੜਾ ਅਸੀਂ ਆਪਣੀ ਕਮੇਟੀ ਵੱਲੋਂ ਡਿਸਾਈਡ ਕਰਕੇ ਉਹ ਸਾਰਾ ਅ, ਜਿਵੇਂ ਸਾਡੇ ਵਿੱਚ ਅ, ਅ, ਖਾਲਸਾ ਜੀ, ਸਰਦਾਰ ਅਮਰਜੀਤ ਸਿੰਘ ਜੀ ਖਾਲਸਾ, ਅਸੀਂ ਉਹਨਾਂ ਨੂੰ ਇੱਥੋਂ ਦੀ ਜਿਹੜੀ ਇੰਚਾਰਜੀ ਦੇ ਦਿਆਂਗੇ।
ਹੂੰ
ਉਹ ਸਾਰਾ ਆਪਣੇ ਹੱਥੀਂ ਜੋ ਵੀ ਕੁਛ ਕਰਨਗੇ, ਉਹ ਆਪਣੇ ਹੱਥੀਂ ਆਪਣੀ ਦੇਖ ਰੇਖ ਦੇ ਵਿੱਚ ਕਰਨਗੇ।
ਠੀਕ ਹੈ ਜੀ। ਦੇਖੋ ਜੀ, ਜਿਵੇਂ ਸਰਦਾਰ ਬਲਕਾਰ ਸਿੰਘ ਜੀ ਨੇ ਹੁਣ ਤੁਹਾਨੂੰ ਦੱਸਿਆ, ਤੇ ਆ ਜਗ੍ਹਾ ਵੀ ਤੁਹਾਨੂੰ ਮੱਤੇਆੜੇ ਜੰਗਲ ਦੇ ਨਾਲ ਆ, ਆ ਪੀਰਾਂ ਦੀ ਜਗ੍ਹਾ ਵਾ, ਇਹਨਾਂ ਦੀ ਆਪਣੀ ਜਗ੍ਹਾ, ਇਹ ਬਿਰਧ ਆਸ਼ਰਮ ਲਈ ਦੇ ਰਹੇ ਆ, ਕਿਉਂਕਿ ਬਹੁਤ ਘਰਾਂ ਦੇ ਵਿੱਚ ਬੱਚਿਆਂ ਦੀ ਇੰਨੀ ਹਾਲਾਤ ਬਜ਼ੁਰਗਾਂ ਦੀ ਹੋ ਗਈ, ਬੱਚੇ ਨਾ ਤਾਂ ਉਹਨੂੰ ਘਰੇ ਰੱਖਦੇ ਆ ਤੇ ਗਾਲਾਂ ਕੱਢਦੇ ਆ, ਬਹੁਤ ਬੁਰਾ ਹਾਲ ਹੈ। ਇਸੇ ਕਰਕੇ ਆਪਣੇ ਘਰਾਂ ਦੇ ਵਿੱਚ ਆਉਣਗੇ ਇੱਥੇ, ਜਿੰਨੇ ਵੀ ਘਰੋਂ ਕੱਢੇ ਹੋਏ ਜਾਂ ਕ ਤਕਲੀਫ ਦੇ ਵਿੱਚ ਰਹਿੰਦੇ ਆ, ਉਹਨਾਂ ਦਾ ਪੂਰਾ ਸਾਥ ਦਿੱਤਾ ਜਾਊ। ਮੇਰਾ ਵੀਰ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਤੁਹਾਡੇ ਮੂਹਰੇ, ਜਿੰਨਾ ਵੀ ਜੀਹ ਤੋਂ ਜਿੰਨਾ ਵੀ ਸਰੇ, ਉਹ ਇਹਨਾਂ ਦੇ ਮੋਬਾਇਲ ਨੰਬਰ ਦੇ ਵਿੱਚ ਜ਼ਰੂਰ ਪਾਇਆ ਜਾਵੇ, ਕਿਉਂਕਿ ਅਸੀਂ ਇਹ ਘੱਟੋ ਘੱਟ ਦੋ ਚਾਰ ਦਿਨਾਂ ਦੇ ਵਿੱਚੇ ਵਿੱਚ ਹੀ ਇੱਥੇ ਬੋਰਡ ਲਾ ਕੇ ਇੱਥੇ ਤਿਆਰੀ ਕਰ ਦਿਆਂਗੇ, ਸ਼ੁਰੂ ਸ- ਸ਼ੁਰੂਆਤ ਕਰ ਦਿਆਂਗੇ। ਅਤੇ ਬਾਕੀ ਤੁਸੀਂ ਸਾਰਿਆਂ ਦੇ ਸਾਥ ਦੇ ਨਾਲ ਹੀ ਇਹ ਅੱਗੇ ਕੰਮ ਵਧਣਾ ਵਾ। ਅਤੇ ਮੇਰਾ ਵੀਰ, ਜਿਵੇਂ ਕਿ ਇਹਨਾਂ ਨੇ ਤੁਹਾਨੂੰ ਆਪਣੇ ਮੋਬਾਈਲ ਨੰਬਰ ਦੇ ਦੱਸਤੇ ਨੇ, ਉਹ ਨੰਬਰਾਂ ਦੇ ਉੱਪਰ ਸਾਰੇ ਸਾਥ ਦੇਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।